ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਤਰੀਕ 11? 11 ਤਰੀਕ ਸਵੇਰੇ ਕੋਈ 8 ਵਜੇ ਦਾ ਟਾਈਮ ਹੈ ਤੇ ਦਰਿਆ ਜਿਹੜਾ ਬਿਆਸ ਹੈ, ਇਹਦਾ ਪਾਣੀ ਜਿਹੜਾ ਬਾਹਰ ਨੂੰ ਪਾਟ ਗਿਆ, ਬਾਹਰ ਨਿਕਲ ਆਇਆ ਔਰ ਕਰੀਬ ਕਰੀਬ 1.5 ਤੋਂ 2 ਕਿਲੋਮੀਟਰ ਦੇ ਵਿੱਚ ਬਿਆਸ ਦਰਿਆ ਤੋਂ, ਉਹ ਦੇਖ ਸਕਦੇ ਆਪਾਂ, ਦੂਰ ਨਜ਼ਰ ਆਉਂਦਾ ਹੈਗਾ। ਤੇ ਉੱਥੋਂ ਇੱਥੇ ਤੱਕ ਨੀਅਰ ਅਬਾਊਟ ਕੋਈ 1.5-2 ਕਿਲੋਮੀਟਰ ਦਾ ਏਰੀਆ ਹੈ, ਜਿਹੜਾ ਕਿ ਪਾਣੀ ਬਿਲਕੁਲ ਲੈਵਲ ਬਰਾਬਰ ਹੈ ਦਰਿਆ ਦੇ। ਤੇ ਝੋਨੇ ਦਾ ਤੁਸੀਂ ਦੇਖ ਸਕਦੇ ਹੋ, ਇਹ ਝੋਨੇ ਦੀ ਪੋਜੀਸ਼ਨ ਹੈਗੀ ਹੈ, ਇਹ ਝੋਨੇ ਦੀ ਪੋਜੀਸ਼ਨ ਹੈਗੀ ਹੈ। ਤੇ ਇਹ ਨਿਸਰਿਆ ਪਿਆ ਇਹ ਝੋਨਾ। ਇਸ ਪਾਸੇ ਦੇਖੋ, ਪਾਣੀ, ਝੋਨਾ ਨਜ਼ਰ ਨਹੀਂ ਆ ਰਿਹਾ। ਇਸ ਤਰ੍ਹਾਂ ਦੀ ਪੋਜੀਸ਼ਨ ਜਿਹੜੀ ਹੈ ਜਗ੍ਹਾ ਜਗ੍ਹਾ ਤੇ ਬਣੀ ਹੈ, ਜਗ੍ਹਾ ਜਗ੍ਹਾ ਤੇ ਬਣੀ ਹੈ। ਔਰ ਮੇਰੇ ਨਾਲ ਪਿੰਡ ਤਲਵੰਡੀ ਕੂਕਾ ਦੇ ਸਰਪੰਚ ਸਰਦਾਰ ਸਤਨਾਮ ਸਿੰਘ ਤੇ ਹੋਰ ਪਤਵੰਤੇ ਸੱਜਣ ਤੇ ਸਾਰੇ ਹਾਜ਼ਰ ਨੇ। ਔਰ ਮੈਂ ਜਸਵਿੰਦਰ ਸਿੰਘ, ਪਿੰਡ ਕੂਕਾ ਤੋਂ ਸਰਪੰਚ। ਅਸੀਂ ਮੁਆਇਨਾ ਕਰਨ ਆਏ ਸੀ ਸਵੇਰੇ ਸਵੇਰੇ ਕਿ ਕੀ ਪੋਜੀਸ਼ਨ ਹੈ, ਕੀ ਇਹਦੇ ਤੇ ਮੇਜਰਮੈਂਟ ਲੈ ਸਕਦੇ ਹਾਂ ਆਪਾਂ। ਔਰ ਡਰੇਨੇਜ ਵਿਭਾਗ ਵਾਲਿਆਂ ਨਾਲ ਵੀ ਗੱਲ ਕੀਤੀ ਆ ਤੇ ਉਹ ਵੀ ਕਹਿੰਦੇ ਪਏ ਨੇ ਕਿ 55,000 ਕਿਊਸਕ ਪਾਣੀ ਦਾ ਫਲੋ ਤੁਹਾਨੂੰ ਸਹਿਣਾ ਪੈਣਾ, ਕਿ ਅੱਗੇ ਜਿਹੜੇ ਗੇਟ ਆ ਉਹ ਕਪੈਸਿਟੀ ਨਹੀਂ ਹੈ ਉਹਨਾਂ ਦੀ। ਤੇ ਇਸ ਕਰਕੇ ਮੈਂ ਇੱਕ ਹਾਈ ਲੈਵਲ ਸਿਸਟਮ ਦੇ ਵਿੱਚ ਵੀ ਗੱਲ ਕੀਤੀ ਆ ਤੇ ਆਪਣੇ ਹਲਕਾ MLA ਸਾਹਿਬ ਨਾਲ ਵੀ ਗੱਲ ਕਰਨ ਜਾ ਰਹੇ ਹਾਂ, ਤੇ ਤਾਂ ਜੋ ਕਿ ਜਿਹੜੀ ਇਹ ਤਰਾਸਦੀ ਇਹ ਦੁਬਾਰਾ 88 ਵਾਲੀ ਜਾਂ 92 ਵਾਲੀ ਨਾ ਫੈਲ ਸਕੇ, ਆ ਸਕੇ ਤੇ ਜਿਹਦੇ ਨਾਲ ਲੋਕੀ ਪਰੇਸ਼ਾਨ ਹੋਣ। ਤੇ ਪਿੱਛੇ ਜੇ ਇਹ ਡੇਰੇ ਜਿਹੜੇ ਨੇ ਪਿੱਛੇ, ਇਹ ਦੇਖ ਸਕਦੇ ਹਾਂ ਆਪਾਂ। ਆਹ ਟਰੈਕਟਰ ਆ ਰਿਹਾ ਹੈ, ਟਰੈਕਟਰ ਤੇ ਲੋਕ ਇਹ ਮਾਈਗ੍ਰੇਟ ਹੋ ਰਹੇ ਨੇ ਉੱਥੋਂ, ਡੇਰਿਆਂ ਦੇ ਵਿੱਚੋਂ ਨਿਕਲ ਕੇ ਵਾਪਸ ਆ ਰਹੇ ਨੇ। ਤੇ ਇਹ ਡੇਰੇ ਜਿਹੜੇ ਹੈਗੇ ਨੇ, ਇਹ ਦੇਖ ਸਕਦੇ ਹੋ ਤੁਸੀਂ, ਥੋੜ੍ਹੇ ਦੂਰ ਤੱਕ ਦੇਖੋਗੇ ਤੇ ਇਹ ਡੇਰੇ ਨੇ, ਇਹ ਸਾਰੇ ਡੇਰੇ ਘਰ ਵਸੇ ਹੋਏ ਨੇ। ਇਹ ਪੂਰਾ ਇੱਕ ਪਿੰਡ ਵਸਿਆ ਹੋਇਆ ਹੈ, ਇਹ ਪੂਰਾ ਇੱਕ ਪਿੰਡ ਵਸਿਆ ਹੋਇਆ ਹੈ। ਤੇ ਜਿਹੜਾ ਪਿੰਡ ਪੂਰਾ ਵਸਿਆ ਹੋਇਆ ਹੈ। ਤੇ ਇਹ ਟਰੈਕਟਰ ਜਿਹੜਾ ਸਾਡੇ ਕੋਲੋਂ ਦੀ ਲੰਘ ਰਿਹਾ, ਦੇਖ ਲਿਓ, ਸਾਰੇ ਮਾਈਗ੍ਰੇਟ ਹੋ ਰਹੇ ਨੇ ਉੱਪਰ ਸੇਫਟੀ ਦੇ ਨਾਲ। ਤੇ ਇਹ ਹਿਜਰਤ ਕਰ ਰਹੇ ਨੇ ਸਾਰੇ ਲੋਕ, ਇਹ ਦੇਖੋ, ਦਰਿਆ ਕਰਕੇ, ਪਾਣੀ ਕਰਕੇ। ਤੇ ਰਾਤ ਨੂੰ ਜਿਹੜੇ ਪਸ਼ੂ ਸੀਗੇ ਉਹ ਇਵੈਕੂਏਟ ਕਰ ਲਏ ਸੀਗੇ। ਤੇ ਇਹ ਜਿਹੜੀ ਸਿਚੁਏਸ਼ਨ ਹੈ, ਇਹ ਆਊਟ ਆਫ ਕੰਟਰੋਲ ਹੁੰਦੀ ਜਾ ਰਹੀ ਹੈ। ਤੇ ਪ੍ਰਸ਼ਾਸਨ ਨੂੰ ਪੁਰਜ਼ੋਰ ਅਪੀਲ ਹੈ ਕਿ ਇਹ ਪੂਰੀ ਆਸਕਿੰਗ ਕੀਤੀ ਜਾਵੇ, ਪੁੱਛਿਆ ਜਾਵੇ ਔਰ ਜਿੱਥੇ ਵੀ ਜਿਸ ਲੈਵਲ ਤੇ ਵੀ ਲੋੜ ਹੈਗੀ ਹੈ ਹੈਲਪ ਦੀ ਕੀਤੀ ਜਾਵੇ, ਤਾਂ ਜੋ ਕਿ ਜਾਨ ਤੇ ਮਾਲ ਦਾ ਜਿਹੜਾ ਨੁਕਸਾਨ ਨਾ ਹੋ ਸਕੇ। ਤੇ ਬਾਕੀ ਹਲਕਾ ਇੰਚਾਰਜ ਔਰ ਹਲਕੇ ਦੇ MLA ਸਾਹਿਬ, ਸਾਰਿਆਂ ਨੂੰ ਬੇਨਤੀ ਹੈ ਕਿ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।